ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ। ਗੱਲ ਸਮੇਂ ਦੀ ਹੈ, ਕਿਉਂਕਿ ਸਮਾਂ ਉਸ ਮਾਲਕ ਨੇ ਬਹੁਤ ਹੀ ਸੋਹਣਾ ਬਖਸ਼ਿਆ ਹੈ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਸਮਾਂ ਵਾਹ ਜੀ ਵਾਹ, ਕੇ ਸਿੰਘ ਫਸ ਗਏ ਕਹਿੰਦੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਸਮਾਂ ਉਸ ਮਾਲਕ ਨੇ ਬਹੁਤ ਹੀ ਸੋਹਣਾ ਬਖਸ਼ਿਆ ਹੈ। आदमी को चाहिए कि वक्त से डर कर रहे, ना जाने किस घड़ी वक्त का बदले मिजाज। ਸਮੇਂ ਦੇ ਨਾਲ ਦੇਖਣਾ ਕਿ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ। ਗੱਲ ਕਹਿੰਦੇ ਜ਼ੋਰ ਦੋਨਾਂ ਪਾਸੇ ਬਰਾਬਰ ਲੱਗਿਆ ਹੋਇਆ ਹੈ। ਵਾਹ ਜੀ ਵਾਹ, ਬੱਲੇ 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 ਬੱਲੇ, ਤਾੜੀ ਮਾਰ ਕੇ ਕੋਈ ਦਰਸ਼ਕ ਵੀਰੋ, ਵਾਹ ਜੀ ਵਾਹ। ਕਿਉਂਕਿ ਅੱਜ ਸਮੇਂ ਦਾ ਜਿਹੜਾ ਦਾਅ ਪੇਚ ਚੱਲ ਗਿਆ, ਜੋ ਹੀ ਜਿੱਤ ਲੈਣਾ। ਬਹੁਤ ਬਹੁਤ ਧੰਨਵਾਦ। ਪਹਿਲਵਾਨ ਸ਼ਿਵਵਾੜੀ ਖਾੜੇ ਤੋਂ ਜੇਤੂ ਰਿਹਾ ਮੇਰੇ ਵੀਰੋ, ਸ਼ਿਵਵਾੜੀ ਖਾੜੇ ਦਾ ਪਹਿਲਵਾਨ, ਬਹੁਤ ਬਹੁਤ ਧੰਨਵਾਦ। ਅਗਲੀ ਜਿਹੜੀ ਕੁਸ਼ਤੀ ਹੋਵੇਗੀ dihana ਖਾੜੇ ਤੋਂ ਬਲਕਾਰ ਪਹਿਲਵਾਨ, ਰਾਮਪੁਰਾ ਖਾਣੇ ਤੋਂ ਬਸੀਰ ਪਹਿਲਵਾਨ। ਖਾੜੇ ਪਾਤਸ਼ਾਹ ਚ ਆ ਜਿਓ। ਬਹੁਤ ਬਹੁਤ ਇੱਕ ਵਾਰੀ ਹੱਥ ਖੜਾ ਕਰ ਦਿਓ। ਜਿਸ ਰਾਤ ਪ੍ਰਭੂ ਸ਼੍ਰੀ ਰਾਮ ਨੂੰ ਰਾਜੇ ਮਿਲਣਾ ਸੀ, ਉਸੇ ਸੁਬਹ ਬਨਵਾਸ ਮਿਲਣਾ ਸੀ। ਸਮਾਂ ਉਸ ਮਾਲਕ ਨੇ ਬਹੁਤ ਸੋਹਣਾ ਬਖਸ਼ਿਆ ਹੈ। ਬਹੁਤ ਬਹੁਤ ਧੰਨਵਾਦ। ਵੱਖ ਵੱਖ ਖਾੜੇ ਤੇ ਸਾਡੇ ਜਿੰਨੇ ਵੀ ਗੁਰੂ ਤੋਂ ਸਲਾਮਾਂ ਲਈਆਂ ਤੇ ਅੱਜ ਕੰਮ ਸਾਡੇ ਦਰਸ਼ਕ ਵੀਰਾਂ ਦਾ। ਵਾਹ ਜੀ ਵਾਹ, ਕਹਿੰਦੇ ਗੱਲ ਸਮੇਂ ਦੀ ਹੈ, ਕਿਉਂਕਿ ਵਾਹ ਜੀ, ਬੱਲੇ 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 ਬੱਲੇ, ਤਾੜੀ ਮਾਰ ਬਈ ਜ਼ੋਰਦਾਰ ਮੇਰੇ ਵੀਰੋ, ਆ ਸਵਾਦ ਆ ਗਿਆ ਜੀ, ਵਾਹ ਜੀ ਵਾਹ। ਕਹਿੰਦੇ ਰਾਮਪੁਰ ਸਿਮਰੇ ਖੜੇ ਦਾ ਜਿਹੜਾ ਪਹਿਲਵਾਨ ਉਹ ਜਿੱਤ ਰਿਹਾ ਸਾਡਾ ਬਸ਼ੀਰ ਪਹਿਲਵਾਨ, ਬਹੁਤ ਆ ਨਹੀਂ ਸਕਦਾ ਹੈ।
ਬਹੁਤ ਬਹੁਤ ਧੰਨਵਾਦ। ਪਰ ਅਲੀ ਕਹਿੰਦੇ ਇੱਕੋ ਹੀ ਹੋਇਆ ਹੈ, क्योंकि अली रसूल बनते हैं। हसन और हुसैन का जन्म अली की शान, जिनकी सवारी खुद मोहम्मद रसूल बनते हैं। ਵਾਹ ਜੀ ਵਾਹ, ਕਿਉਂਕਿ ਸਮੇਂ ਤੋਂ ਜਿਹੜਾ ਮੁਕਾਬਲਾ ਇੱਕ ਵਾਰੀ ਫਿਰ ਹੋਣ ਜਾ ਰਿਹਾ ਹੈ, ਚੋਟੀ ਦਾ ਮੁਕਾਬਲਾ ਹੋਵੇਗਾ ਮੇਰੇ ਵੀਰੋ, ਕਿਉਂਕਿ ਵਾਹ ਜੀ ਵਾਹ, ਕਿ ਮੈਂ ਦਾ ਹੱਥ ਤੈਨੂੰ ਮਿੱਟੀ ਤੋਂ ਕਹਿੰਦੇ ਅਲਰਜੀ ਹੈ ਮੁਟਿਆਰੇ। ਗੱਲ ਸਮੇਂ ਦੀ ਹੈ। ਕਹਿੰਦੇ ਅੱਜ ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ, ਇਹ ਸ਼ੱਕ ਤਾਂ ਰਹਿਣੀ ਹੈ। Dehana ਪਿੰਡ ਦਾ ਛਿੰਝ ਮੇਲਾ, ਇਹ ਧੱਕ ਤਾਂ ਪੈਣੀ ਹੈ, ਧੱਕ ਪੈਂਦੀ ਹੈ ਕਿ ਨਹੀਂ ਮੇਰੇ ਵੀਰੋ? ਤਾੜੀ ਮਾਰ ਬੜੀ ਜ਼ੋਰਦਾਰ। ਵਾਹ ਜੀ ਵਾਹ, ਤਾੜੀ ਵਾਲੇ ਸਬੂਤ ਦਿੰਦੇ ਰਿਹਾ ਕਰੋ, ਸਲਾਬਾ ਪਾ ਕੇ ਬੈਠੇ ਚੰਗੇ ਨਹੀਂ ਲੱਗਦੇ। ਤਾੜੀ ਐ ਮਾਰਿਆ ਕਰੋ ਜਿਵੇਂ ਪੰਜਾਬ ਪੁਲਿਸ ਪਟੇ ਮਾਰਦੀ ਹੈ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਨਗਰ, ਧੰਨਵਾਦ ਸਾਡੇ ਸਾਥੀ ਜਾਂ ਹੋਰ ਵਿਦੇਸ਼ਾਂ ਦੇ ਵਿੱਚ ਵਸਦੇ ਆ, ਬਹੁਤ ਬਹੁਤ ਧੰਨਵਾਦ। ਕਹਿੰਦੇ ਆ ਸਵੇਰ ਦੇ ਵੇਲੇ ਕਹਿੰਦੇ ਤਿੰਨ ਲੋਕ ਹੀ ਜਲਦੀ ਉੱਠਦੇ ਆ ਮੇਰੇ ਵੀਰੋ। ਮਾਂ ਇੱਕ ਮਿਹਨਤ ਤੇ ਮਜਬੂਰੀਆਂ, ਕਿਉਂਕਿ ਮਜਬੂਰੀਆਂ ਬੰਦੇ ਨੂੰ ਸੌਣ ਨਹੀਂ ਦਿੰਦੀਆਂ। ਰੋਟੀ ਖਾਣ ਵੇਲੇ ਕਹਿੰਦੇ ਹਮੇਸ਼ਾ ਸ਼ੁਕਰਾਨਾ ਬਣਾਉਣ ਵਾਲੇ ਦਾ ਵੀ ਤੇ ਕਮਾਉਣ ਵਾਲੇ ਦਾ ਵੀ ਤੇ ਅੰਨ ਉਗਾਉਣ ਵਾਲੇ ਦਾ ਵੀ। ਬਹੁਤ ਬਹੁਤ ਧੰਨਵਾਦ ਸਾਡੇ ਐਨ ਆਰ I ਵੀਰ ਜਿਹੜੇ ਰੋਜੀ ਰੋਟੀ ਦੀ ਖਾਤਰ ਬਾਹਰ ਪ੍ਰਦੇਸ਼ਾਂ ਦੇ ਵਿੱਚ ਧੰਨ ਧੰਨ ਗੁੱਗਾ ਜਾਹਰ ਪੀਰ ਦੇ ਉਹਨਾਂ ਦੇ ਮੁਰੀਦ, ਉਹਨਾਂ ਦੇ ਆਸ਼ਿਕ ਵਸਦੇ ਆ।
ਬਈ ਹੱਥ ਛੱਡਿਆ ਨਾ।
ਸਾਡੇ ਪੰਮਾ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੌਂਟੀ ਸਰੋਆ ਫਰੋਮ ਯੂ ਐਸ ਏ, ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਨੂੰ, ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਲਵੀ ਮੇਰਾ ਵੀਰ ਆਸਟ੍ਰੇਲੀਆ ਤੋਂ, ਬਹੁਤ ਵੱਡਾ ਸਹਿਯੋਗ ਉਹਨਾਂ ਦੇ ਪਰਿਵਾਰ ਦਾ। ਪ੍ਰਭ ਦਿਆਲ ਮੇਰਾ ਵੀਰ ਫਰੋਮ ਦੋਹਾ ਕਤਰ ਤੋਂ ਬਹੁਤ ਸਾਰਾ ਯੋਗਦਾਨ ਪਾਉਂਦੇ ਹੋਏ। ਕਾਲਾ ਮੇਰੇ ਵੀਰ, ਕਾਲਾ ਮੇਰਾ ਵੀਰ son of Balbir Singh from Italy, Ladu from Canada ਮੇਰਾ ਵੀਰ ਬਹੁਤ ਸਾਰਾ ਯੋਗਦਾਨ ਪਾਉਂਦੇ ਹੋਏ। ਪਰਮਿੰਦਰ ਸਿੰਘ ਇਟਲੀ, ਬਿੱਲਾ ਯੂਕੇ ਐਂਡ ਗੋਲੀ ਦੋਹਾ ਕਤਰ ਮੇਰੇ ਵੀਰੋ ਬਹੁਤ ਸਾਰੀ ਮਾਇਆ ਭੇਜਦੇ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਲੰਬੜਦਾਰ। ਗੱਲ ਸਮੇਂ ਦੀ ਹੈ। ਵਾਹ ਜੀ ਵਾਹ, ਬੱਲੇ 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 ਬੱਲੇ। ਅੱਜ ਜਿੱਤਣਾ ਕਹਿੰਦੇ ਕੌਣ ਜਿੱਤਦਾ ਤੇ ਕੌਣ ਹਾਰਦਾ, ਇਹ ਸ਼ੱਕ ਤਾਂ ਰਹਿਣੀ ਹੈ। Dehana ਪਿੰਡ ਦਾ ਛਿੰਝ ਮੇਲਾ, ਇਹ ਧੱਕ ਤਾਂ ਪੈਣੀ ਹੈ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਛਿੰਝ ਮੇਲਾ ਕਰਾ ਰਹੇ ਨੇ। ਧੰਨ ਧੰਨ ਗੁੱਗਾ ਜਾਹਰ ਪੀਰ ਜੀ ਪ੍ਰਬੰਧਕ ਕਮੇਟੀ, ਸਮੂਹ ਨਗਰ ਖੇੜਾ, ਨਗਰ ਪੰਚਾਇਤ, ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੇਵਾਦਾਰੀ ਕਰਕੇ ਹੀ ਮੇਵਾ ਮਿਲਦਾ ਹੈ ਤੇ ਸੇਵਾਦਾਰੀ ਕਰਕੇ ਹੀ ਮੇਵਾ ਲੈ ਕੇ ਜਾਣਾ ਹੈ।
ਗੱਲ ਉਹੀ ਹੈ, ਜਦੋਂ ਅਸੀਂ ਨਾ ਦਰਬਾਰਾਂ ਦੇ ਵਿੱਚ ਜਾ ਜਾਂਦੇ, ਗੱਲ ਚੇਂਜ ਹੋ ਜਾਂਦੀ ਹੈ। ਘਰ ਦੇ ਵਿੱਚ ਕਹਿੰਦੇ ਰੋਟੀ ਹੁੰਦੀ ਨਾ, ਦਰਬਾਰਾਂ ਦੇ ਵਿੱਚ ਪ੍ਰਸ਼ਾਦਾ ਬਣ ਜਾਂਦਾ ਹੈ। ਘਰ ਦੇ ਵਿੱਚ ਕਹਿੰਦੇ ਪਾਣੀ ਹੁੰਦਾ ਨਾ, ਦਰਬਾਰਾਂ ਦੇ ਵਿੱਚ ਜਲ ਬਣ ਜਾਂਦੇ ਆ। ਘਰ ਦੇ ਵਿੱਚ ਕਹਿੰਦੇ ਜੁੱਤੇ ਹੁੰਦੇ ਨੇ, ਦਰਬਾਰਾਂ ਦੇ ਵਿੱਚ ਜੋੜੇ ਬਣ ਜਾਂਦੇ ਆ। ਮੇਰੇ ਵੀਰੋ, ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ, ਜਲ ਦੀ ਸੇਵਾ ਜਾਂ ਹੋਰ ਸੇਵਾ ਨਿਭਾਈ ਹੈ, ਧੰਨ ਧੰਨ ਗੁੱਗਾ ਜ਼ਾਹਰ ਪੀਰ ਜੀ ਤੁਹਾਡੇ ਸਾਰਿਆਂ ਦੇ ਕਾਰੋਬਾਰਾਂ ਦੇ ਵਿੱਚ ਵਾਧਾ ਕਰੇ। ਗੱਲ ਸਮੇਂ ਦੀ ਅੱਜ ਦੇਖਣਾ ਕੌਣ ਜਿੱਤਾ ਕਿ ਬੱਲੇ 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 ਬੱਲੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਔਰ ਦੋਨਾਂ ਪਾਸੇ ਬਰਾਬਰ ਲੱਗੇ ਹੋਏ, ਤਾੜੀ ਮਾਰ ਵਾਲੀ ਜ਼ੋਰਦਾਰ ਮੇਰੇ ਵੀਰੋ। ਅੱਜ ਉਹੀ ਜਿੱਤਾ ਵੇ ਜਿਹੜਾ ਅੱਜ ਦਾਅ ਤੇ ਚੱਲ ਕੇ, ਅੱਜ ਜ਼ੋਰ ਦੋਨਾਂ ਪਾਸੇ ਬਰਾਬਰ ਹੀ ਹੈ। ਬਹੁਤ ਬਹੁਤ ਧੰਨਵਾਦ।
ਹਾਂ ਹਾਂ, ਮੈਂ ਸੁਣਦਾ।